ਕੋਠੇ ਦੇ ਉੱਥੇ ਦੇ।
ਇਹ ਕਿੱਥੇ ਦੇਖੀ ਤੀ ਤੁਸੀਂ?
ਕੱਟੂ ਵਾਲੇ ਮੁੰਡੇ ਦਿਖਾ ਰਹੇ ਸੀ ਵੀ ਇੱਥੇ ਖੜਾ ਸੀ।
ਅੱਛਾ, ਆਹ ਪੈੜ ਹੈ।
ਹਾਂਜੀ ਹਾਂ, ਇਹ ਦਿਖਾ ਰਹੇ ਤੇ।
ਠੀਕ ਹੈ।
ਆਹ ਤਾਂ ਮੰਨ ਸਕਦੇ ਚੱਲ ਨੌਂਦਰਾਂ।
ਆਹ ਮੰਨ ਸਕਦੇ।
ਆਹ ਮੂਹਰੋਂ ਨੌਂਦਰਾਂ ਹੈਗੀਆਂ ਨੇ ਯਾਰ।
ਇਹ ਤਾਂ ਵੱਡੀ ਆ ਨਾ ਉਧਰ ਵੀ।
ਸੇਮ ਹੈ ਜੀ ਇਹ।
ਨੌਂਦਰ ਹੀ ਵੱਡੀ ਆ।
ਆ ਗਈ ਯਾਰ, ਆਹ ਪੈੜ ਨੂੰ ਇਹ ਕਹਿੰਦੇ ਨੇ ਯਾਰ।
ਠੀਕ ਹੈ।
ਇਹ ਆਹ ਪੈੜ ਆ ਗਈ।
ਨਹੀਂ, ਇੱਕ ਚੀਜ਼ ਆ ਵੀ ਪੈੜਾਂ ਇਹ ਟਾਮੀਆਂ ਟੱਲੀਆਂ ਜਿਹੀਆਂ ਕਿਉਂ ਨੇ ਹੈ?
ਆ ਕਿ ਪਹਿਲਾਂ ਨਹੀਂ।
ਆ ਆ ਆ ਪੈੜ ਵੱਡੀ ਆ ਉਹ ਉਹਦੇ।
ਆਹ ਪੈੜ ਵੱਡੀ।
ਇਹ ਪੁਰਾਣੀਆਂ ਨੇ। ਆਹ ਦੇ, ਆਹ ਦੇ, ਆਹ ਗੁੱਡੀ ਪੈੜ ਆ।
ਇਹਦੇ ਇਹਦੇ ਉੱਤੇ ਦੀ ਬਈ।
ਹੈ?
ਇਹਦੇ ਉੱਤੇ ਦੀ ਪਹਿਲਾਂ।
ਆਹ ਵੱਟ ਦੇ।
ਹਾਂ, ਇਹ ਮੀਂਹ ਕਰਕੇ ਹੁਣ ਦਬ ਗਈਆਂ, ਉਹਦਾ ਬਾਲੇ ਨੌਂਦਰਾ ਵੱਡੀਆਂ ਸੀ ਉਹਦੇ ਦਾ।
ਠੀਕ ਆ।
ਇਹ ਹਲੇ ਪੈੜ ਉਹਦੀ ਮੈਂ ਐਂ ਮੈਂ ਚੱਲ ਕੋਈ ਬਚਾ ਬੁਚਾ ਹੋਊਗਾ। ਜਿਹੜਾ ਕ- ਰਾਤ ਦੇਖਿਆਗਾ ਲੰਬਾ ਦਾ ਉਹ ਐਡਾ ਹੋਊ ਘੱਟੋ ਘੱਟ।
ਠੀਕ ਆ।
ਮੈਨੂੰ ਉਹ ਉੱਥੇ ਮੋਟਰਸਾਈਕਲ ਜਦੋਂ ਲੰਘ- ਲੰਘਾਉਣ ਲੱਗਿਆ ਮੈਂ, ਉਦੋਂ ਐਂ ਸੀਗਾ ਵੀ ਜਾ ਕੇ ਖੜਾਉਣਾ, ਸੋਟੀ ਚੱਕੀ ਨਾਲ ਕੋਠੇ ਤੇ ਚੜ ਗਿਆ।
ਹੂੰ ਹੂੰ ਠੀਕ ਆ।
ਉਸ ਤੋਂ ਬਾਅਦ ਇੱਧਰ ਦੀ ਆ ਕੇ ਜਦੋਂ ਦੇਖਿਆ ਜਾਨਵਰ ਦੇ ਮਗਰ ਪੈਣ ਲੱਗ ਗਏ ਉੱਤੇ, ਮੂੰਹ ਨੇਰਾ ਜਿਹਾ ਹੋਣ ਲੱਗਦਾ ਸੀ, ਉਹਦੀ ਇੱਧਰਲੇ ਪਾਸੇ ਨਿਕਲ ਗਿਆ।
ਹੂੰ ਆ ਕੁੱਤੇ ਕੁੱਤੇ ਮਗਰ ਪੈ ਗਏ ਦੀ?
ਕੁੱਤੇ ਨਹੀਂ, ਜਾਨਵਰ ਸੀ ਤਾਂ।
ਹਾਂ।
ਉਹ ਉਹਨਾਂ ਨੂੰ ਉਹ ਕਰਦੇ ਸੀ, ਆਪ ਬਾਜੇ ਕੱਢਦਾ ਸੀਗਾ ਇਧਰੋਂ ਲਾ ਕੇ ਚਾਹੇ ਬਚਾ ਸੀ, ਉਹ ਉਹਨਾਂ ਨੇ ਕਹਾ ਸੜਕ ਤੇ ਦੇਖਿਆ ਲੰਘਦੇ ਨੇ।
ਹਾਂ। ਠੀਕ ਆ।
ਦੋ ਬੰਦਿਆਂ ਨੇ।
ਠੀਕ ਹੈ, ਮਤਲਬ ਦੂਜੀ ਮੱਕੀ, ਦੂਜੀ ਮੱਕੀ ਚ।
ਹਾਂ, ਇਧਰੋਂ ਸੜਕ ਤੇ ਕ੍ਰੋਸ।
ਆ ਆ ਦੇ, ਆ ਵੱਡੀਆਂ ਨੇ ਪੈੜਾਂ, ਆ ਤਾਂ ਛੋਟੀਆਂ ਨੇ ਨਾ। ਆ ਪੈੜਾਂ ਆ ਗਈਆਂ ਜਿਵੇਂ ਆ ਦੇ, ਆ ਦੇ ਗੱਡੀ ਪੈੜ।
ਉਦੋਂ ਇੱਥੋਂ
ਹੂੰ ਹੂੰ।
ਆਹ ਦੇਖ ਲੈ ਗੱਡੀ ਆ।
ਆਹ
ਹਾਂ, ਆ ਸੀ ਓਏ।
ਆਹ ਹੋ ਸਕਦੀ ਆ ਡਬਲ ਆ ਪੈੜ।
ਆਹ ਦੇਖ
ਪਹਿਲਾਂ ਪੁਰਾਣੀਆਂ ਪੈੜਾਂ ਨੇ।
ਆਹ ਪੁਰਾਣੀ ਪੈੜ ਆ ਇਹ।
ਇਹ ਪੁਰਾਣੀਆਂ ਪੈੜਾਂ ਨੇ ਬਈ ਆਹ।
ਠੀਕ ਹੈ, ਆਹ ਦੇ ਉਹ ਗੱਡੀ, ਉਹ ਪੈੜ।
ਪੈੜਾਂ ਤਾਂ ਬਹੁਤ ਵੱਡੀਆਂ ਸੀ ਯਾਰ, ਸਮਝ ਨਹੀਂ ਆਉਂਦੀ ਜਾਨਵਰ ਕੀ।
ਤੇ ਤੂੰ ਹੀ ਕੀ ਕਰਦੇ ਸੀ ਭਾਈ ਜਦੋਂ ਤੁਹਾਨੂੰ ਪਤਾ ਲੱਗਿਆ ਜੀ ਦਾ ਤੁਸੀਂ?
ਅਸੀਂ ਤਾਂ ਫਿਰ ਇੱਥੇ ਕੱਖ ਵੱਢ ਰਹੇ ਸੀ ਆਪਣੇ।
ਅੱਛਾ।
ਆ ਬਾਡੇ ਚੋਂ।
ਆ ਜਾਮਣ ਥੱਲੇ।
ਹਾਂ, ਆ ਜਾਮਣ ਥੱਲੇ ਮੈਂ ਕੁਦਰਤ ਕੋਲ ਜਾਮਣ ਚੁੱਕਣ ਲੱਗ ਗਿਆ।
ਹਾਂ।
ਤੇ ਜਦੋਂ ਉਹ ਖੰਭਾ ਨਹੀਂ ਸਾਹਮਣੇ, ਉਹ ਸਫੈਦਾ, ਉਹਨਾਂ ਦੇ ਵਿਚਾਲੇ ਮੈਨੂੰ ਦਿਸਿਆ।
ਹਾਂ ਹਾਂ, ਹਾਂ, ਠੀਕ ਆ।
ਦੋਨੇ ਚੀਜ਼ਾਂ ਦੇ ਮੈਂ ਮਗਰ ਮੰਨ ਲਾ ਵੀ ਕਾਫੀ ਲੰਬਾਈ ਸੀ ਉਹਦੀ ਯਾਰ, ਮੇਰੇ ਇੰਨਾ- ਇੱਥੇ ਤੱਕ ਆ ਆਰਾਮ ਨਾਲ।
ਠੀਕ ਆ।
ਉਚਾਈ ਉਹਦੀ ਇੰਨੀ ਕੀ ਵੱਧ ਤੋਂ ਵੱਧ ਹੱਦ ਢਾਈ ਫੁੱਟ ਲਾ ਲਓ, ਤਿੰਨ ਲਾ ਲਓ ਹੱਦ।
ਠੀਕ ਆ। ਉਹ ਇੰਨਾ ਕੀ ਉੱਚਾ ਹੁੰਦਾ ਹੁੰਦਾ ਇਹ ਜਾਨਵਰ ਨੇ ਨਾ ਜਿਹੜੇ ਅਹ, ਆਪਾਂ ਕਹਦੀਏ ਬਿੱਲੀ ਦੀ ਨਸਲ ਵਾਲੇ ਵੱਡੇ ਹੋ ਗਏ, ਸ਼ੇਰ ਹੋ ਗਿਆ, ਚੀਤਾ ਹੋ ਗਿਆ, ਇਹਨਾਂ ਦੀ ਲੰਬਾਈ ਜ਼ਿਆਦਾ ਹੁੰਦੀ ਹੈ ਤੇ ਉਚਾਈ ਥੋੜੀ ਜਿਹੀ ਘੱਟ ਹੁੰਦੀ ਹੈ। ਹਾਂ, ਤੇ ਹੁਣ ਊਂ ਤਾਂ ਸਹਿਮਿਆ ਹੋਇਆ ਨਾ ਤੁਹਾਡੇ ਸਾਰਾ ਮਾਹੌਲ।
ਬਾਈ ਸਾਡੇ ਡਰ ਦਾ ਕੋਈ ਖੇਤ ਨਹੀਂ ਹੁੰਦਾ।
ਖੇਤ ਨਹੀਂ ਆਉਂਦਾ।
ਹੁਣ ਜੇ ਕਹਿੰਦੀ ਨਾ ਵੀ ਇਕੱਲਾ ਜਾਣਾ ਜਾ ਕੇ ਖੇਤ, ਆਟੋ ਲਾਇਆ, ਮੋਟਰ ਚਲਾਇਆ, ਉਹ ਕੋ ਬਾਈ ਮੈਂ ਨਹੀਂ ਜਾਂਦਾ।
ਮੈਂ ਨਹੀਂ ਆਉਂਦਾ।
ਹਾਂ, ਸਿੱਧੀ ਗੱਲ ਆ, ਕੋ ਨਾ ਚਲਾ ਚਲਾ ਨਾ ਚਲਾ, ਮੈਂ
ਆ ਹੁਣ ਦੋਸਤੋ ਉਸੇ ਖੇਤਾਂ ਦੇ ਵਿੱਚ ਖੜੇ ਆ ਆਪਾਂ ਤੇ ਆ ਉਸ ਜਾਮਣ ਥੱਲੇ ਬਾਈ ਕਹਿੰਦਾ ਜਾਮਣਾ ਚੁਗਦੇ ਸੀ ਤੇ ਉਹ ਪਰਾਂ ਵਾਲੀ ਮੱਕੀ ਚੋਂ ਨਿਕਲਿਆ ਤੇ ਮੈਨੂੰ ਕਹਿੰਦਾ ਪਤਾ ਨਹੀਂ ਲੱਗਾ, ਮੈਂ ਤਾਂ ਅੱਗਾ ਪਿੱਛਾ ਦੇਖਿਆ ਨਹੀਂ ਕਿੱਧਰ ਨੂੰ ਭੱਜਿਆ ਗਿਆ।
ਸ਼ੇਰ ਦੇਖਿਆ ਗਿਆ।
ਮੈਂ ਕੋਠੇ ਚੜ ਗਿਆ,
ਤੇ ਇੱਕ ਬਈ ਹੋਰ ਦੱਸਦੇ ਸੀ, ਕਹਿੰਦੇ ਇੱਥੇ ਗੁਰਦੁਆਰਾ ਸਾਹਿਬ ਹੈ, ਜਿਵੇਂ ਉਹ ਨਿਸ਼ਾਨ ਸਾਹਿਬ ਦੇਖ ਰਹੇ ਹੋ ਦੋਸਤੋ, ਇੱਥੇ ਨਾ ਕੁੱਤੇ ਦੱਸਦੇ ਸੀ ਬਈ ਆਇਓ ਮੜੇ।
ਹਾਂ, ਕੁੱਤੇ।
ਹੈ?
ਕੁੱਤੇ ਨੇ ਗੱਲ ਦਾ ਜਿਹੜੇ ਆਪਾਂ ਬੈਠੇ ਸੀ ਉੱਥੇ, ਉੱਥੇ ਲਵੇ ਮੋਟਰ ਨਹੀਂ ਸੀਗੀ?
ਹਾਂ। ਹਾਂ, ਹਾਂ, ਹਾਂ ਹਾਂ।
ਉਹਦੇ ਕਿੰਨੇ ਦਰਖਤ ਨੇ ਲਵੇ? ਉਹਦੇ ਥੱਲੇ ਘੱਟੋ ਘੱਟ ਦਸ ਤੋਂ ਬਾਰਾਂ ਕੁੱਤੇ ਆਮ ਹੀ ਹੁੰਦੇ ਸੀ।
ਦਸ ਤੋਂ ਬਾਰਾਂ ਕੁੱਤੇ ਠੀਕ ਹੈ।
ਆਰਾਮ ਨਾਲ। ਤੇ ਇਸ ਵਕਤ ਦਸ ਦਿਨ ਬਾਰਾਂ ਦਿਨ ਹੋ ਚੁੱਕੇ ਨੇ, ਸਾਨੂੰ ਕੋਈ ਕੁੱਤਾ ਨਹੀਂ ਬਣ ਪਿਆ।
ਕੁੱਤਾ ਦਿਖੀ ਨਹੀਂ?
ਨਾ, ਤੁਹਾਨੂੰ ਦੇਖਿਆ? ਤੁਸੀਂ ਦੇਖ ਲਓ ਕਿਤੇ ਨਾ।
ਨਹੀਂ, ਕੁੱਤਾ ਦਿਖਿਆ ਵੀ ਨਹੀਂ ਹੈਗਾ।
ਨਹੀਂ ਦਿਖਿਆ।
ਹੂੰ।
ਨਾ ਕੁੱਤਾ, ਨਾ ਰੋਜ਼, ਨਾ ਸੂਰ, ਕੋਈ ਜਾਨਵਰ ਨਹੀਂ ਆਇਆ।
ਪਹਿਲਾਂ ਬਥੇਰੇ ਹੁੰਦੇ।
ਪਹਿਲਾਂ ਬੱਟਾਂ ਬੁੱਟਾਂ ਸਭ ਰੋਲੀਆਂ ਪਈਆਂ ਹੁੰਦੀਆਂ।
ਠੀਕ ਹੈ।
ਕੁਛ ਵੀ ਨਹੀਂ ਇੱਥੇ ਆਇਆ।
ਬਾਰਾਂ ਦਿਨ ਹੋ ਗਏ ਅੱਜ।
ਹਾਂ, ਘੱਟੋ ਘੱਟ।
ਠੀਕ ਹੈ।
ਹਿਸਾਬ ਨਾਲ ਤਾਂ ਬਾਰਾਂ ਹੋ ਚੁੱਕੇ ਨੇ।
ਲੈ ਬਈ, ਇਹਦਾ ਕਹਿੰਦਾ ਨਾ ਕੋਈ ਕੁੱਤਾ ਬਈ, ਕਹਿੰਦਾ ਨਾ ਕੋਈ ਸੂਰ, ਨਾ ਕੋਈ ਆਪਾਂ ਕਹੀਏ ਜਿਹੜਾ ਵੀ ਕੋਈ ਜਾਨਵਰ ਇੱਥੇ ਹੁੰਦੇ ਸੀ, ਕੁਝ ਨਹੀਂ ਥਿਆ ਸਾਨੂੰ। ਤੇ ਬਾਕੀ ਬਈ ਇੱਕ ਚੀਜ਼ ਹੋਰ ਦੱਸਦੇ ਸੀਗੇ, ਇੱਥੋਂ ਮੁਸ਼ਕ ਵੀ ਮਰੇਗਾ, ਜਿਵੇਂ ਪਸ਼ੂ ਮਰਿਆ ਹੁੰਦਾ ਕੋਈ ਜਾਂ ਕੋਈ ਮੀਟ ਦਾ।
ਹਾਂ ਵੀਰੇ, ਆਪਣਾ ਉਹ ਜਿਹੜੀ ਤੁਸੀਂ ਦੇਖ ਦੇਖ ਰਹੇ ਹੋ ਨਾ?
ਹਾਂ ਬਈ।
ਉਹ ਆਹ ਮੱਕੀ ਦੇ ਆਹ ਕੋਨੇ ਤੇ ਹੈ।
ਠੀਕ ਹੈ।
ਉੱਥੋਂ ਪਰਲੇ ਪਾਸੇ ਬਾਹਰ ਵਿਹਲਾ ਹੈ ਤੇ ਅੱਗੇ ਇੱਕ ਛੋਟੀ ਛੋਟੀ ਜਰੀ ਜਿਹੀ ਹੈ।
ਠੀਕ ਹੈ।
ਉਧਰੋਂ ਸਮੈਲ ਆ ਰਹੀ ਸੀ।
ਠੀਕ ਹੈ, ਮਤਲਬ ਸ਼ਿਕਾ- ਮਤਲਬ ਮਾਸ ਦੀ ਹੋ ਗਈ ਹੈ।
ਜਿਵੇਂ ਕੋਈ ਮੰਨ ਹੌਂਕ ਜੀ ਕਹਦੇ ਆਪਾਂ ਕਿਸੇ ਚੀਜ਼ ਦੀ, ਸਮੈਲ ਕਹਿੰਦੇ ਨੇ ਆਪਾਂ, ਗੰਦੀ ਸਮੈਲ ਮਾਸ ਚੋਂ ਹੁੰਦੀ ਆ ਅਸਲ ਵਿੱਚ ਤਾਂ।
ਹਾਂ।
ਉਹ ਚੀਜ਼ ਆ ਰਹੀ ਸੀ।
ਠੀਕ ਹੈ, ਉਧਰ ਤੁਸੀਂ ਗਏ ਨਹੀਂ?
ਗਿਆ ਨਹੀਂ ਹੈਗਾ ਅੱਗੇ।
ਠੀਕ ਹੈ।
ਹਾਂ, ਕੋਈ ਨਹੀਂ ਗਿਆ ਅੱਗੇ, ਕਹਿੰਦੇ ਯਾਰ ਕਾਹਤੋਂ ਜਾਈਏ ਆਪਾਂ।
ਠੀਕ ਹੈ। ਤੇ ਮਹਿਕਮੇ ਨੂੰ ਵੀ ਬਈ ਬੇਨਤੀ ਹੈ ਵੀ ਆਹ ਜਿਹੜੇ ਵੀਰ ਨੇ ਮਹਿਕਮੇ ਵਾਲੇ, ਇਹਨਾਂ ਨੂੰ ਵੀ ਤੁਹਾਡੇ ਜੇ ਹਥਿਆਰ ਕੋਈ ਤਕੜੇ ਦਿੱਤੇ ਜਾਣ ਤੇ ਕਿਉਂਕਿ
ਇੱਥੇ ਬਾਈ ਜਿਹੜੇ ਬੰਦੇ ਐਕਸਪਰਟ ਨੇ ਉਹ ਭੇਜ ਦੇਣ।
ਹੈ?
ਜਿਹੜੇ ਫੜਦੇ ਨੇ ਇਹਨਾਂ ਨੂੰ।
ਐਕਸਪਰਟ।
ਹਾਂ, ਉਹਨਾਂ ਨੂੰ ਭੇਜਣ ਇੱਥੇ ਬਾਈ, ਇਹਨਾਂ ਵਿਚਾਰਾ ਕੀ ਕਰਨਗੇ?
ਹੂੰ।
ਫਿਰ ਤੱਕ ਆਪਣੀ ਡਿਊਟੀ ਨਿਭਾ ਰਹੇ ਨੇ ਉਹ ਵਿਚਾਰੇ।
ਐਕਸਪਰਟਾਂ ਨੂੰ ਬੇਨਤੀ ਹੈ ਵੀ ਇੱਥੇ ਆ ਕੇ ਪਹੁੰਚ ਕੇ ਜਾਂਚ ਕਰੋ, ਤੇ ਕਿਉਂਕਿ ਬਾਈ ਸਹਿਮਿਆ ਹੋਇਆ ਮਾਹੌਲ ਹੈ, ਕੋਈ ਕਈ ਵਾਰੀ ਕੋਈ ਕੱਲ ਨੂੰ ਜਾਨੀ ਮਾਨੀ ਨੁਕਸਾਨ ਹੋਊਗਾ, ਉਦੋਂ ਵੀ ਆਉਣਗੇ।
ਹਾਂ।
ਹੂੰ।
ਉਹ ਤਾਂ ਸਾਰੇ ਲੀਡਰ ਵੀ ਪਹੁੰਚਣਗੇ ਬਾਈ ਦੂਰੋਂ ਦੂਰੋਂ।
ਸਾਰੇ ਹੀ ਪਹੁੰਚਣਗੇ।
ਹਾਂ।
ਉਦੋਂ ਕਹਿਣਗੇ ਕੋਈ ਪੰਜ ਲੱਖ ਦੇ ਦੇਣਾ, ਕੋਈ ਸੱਤ ਦੇ ਦੇਣਾ, ਕਰੋੜਾਂ ਵਾਲੇ ਵੀ ਪਹੁੰਚ ਜਾਣਗੇ ਫਿਰ ਜਦੋਂ ਬੰਦੇ ਹੀ ਵਗ ਗਿਆ। ਤੇ ਪਹੁੰਚੋ ਬਾਈ, ਐਕਸਪਰਟ ਵੀਰਾਂ ਨੂੰ ਵੀ ਬੇਨਤੀ ਆ। ਤੇ ਬਾਕੀ ਥੋੜਾ ਜਿਹਾ ਬਚਾਈ ਰੱਖੋ, ਕੱਟੂ ਭੱਠਲ, ਕੱਟੂ ਬਾਲੀਆਂ ਹਨਾ ਬਾਈ, ਬਾਲੀਆਂ ਤੇ ਹਰੀਗੜ੍ਹ ਭੈਣੀ ਮਹਾਰਾਜ।
ਤੇ ਭੈਣੀ। ਭੈਣੀ ਮਹਾਰਾਜ ਨਹਿਰ ਦੇ ਬਾਈ।
ਇੱਧਰ ਕਿਹੜਾ ਪਿੰਡ ਰਹਿ ਗਿਆ ਨਾਲ?
ਆ ਕੱਟੂ ਹੈ, ਇੱਧਰ ਭੱਠਲਾ ਹੈ, ਉਧਰ ਦਾਨਗੜ੍ਹ ਹੈ, ਇੱਧਰ ਭੈਣੀ ਹੈ।
ਹਾਂ। ਹੂੰ। ਠੀਕ ਹੈ।
ਹਰੀਗੜ੍ਹ ਇਦੋਂ ਅੱਗੇ ਹੈ।
ਠੀਕ ਹੈ, ਹਰੀਗੜ੍ਹ ਇਦੋਂ ਅੱਗੇ ਆ।
ਹਰੀਗੜ੍ਹ ਕੰਨ ਤਾਂ ਦੇਖਿਆ ਨਹੀਂਗਾ ਵੈਸੇ, ਆਹੀ ਚਾਰ ਪਿੰਡਾਂ ਦੇਖਿਆ।
ਆਹੀ ਚਾਰ ਪਿੰਡਾਂ 'ਚ। ਸੋ ਇੱਥੇ ਬਾਈ ਕਿੰਨੇ ਕ ਬੰਦਿਆਂ ਨੇ ਦੇਖਿਆ ਤੁਹਾਡੇ ਆਈਡੀਆ ਨਾਲ?
ਮੇਰੇ ਹਿਸਾਬ ਨਾਲ ਯਾਰ ਸੱਤ ਤੋਂ ਅੱਠ ਬੰਦੇ ਦੇਖ ਚੁੱਕੇ ਨੇ।
ਦਹਾੜ ਦੂੜ ਸੁਣੀ ਆ ਉਹਦੀ ਕੋਈ? ਦਹਾੜ ਜੇ ਮਾਰਦੇ ਹੁੰਦੇ ਨੇ।
ਯਾਰ ਦਹਾੜ ਮਾਰੀਆਂ ਜ਼ਰੂਰ ਨੇ, ਪਰ ਬਾਈ ਜਦੋਂ ਸੁਣਿਆ ਨੇ, ਪਰ ਦਿਲ ਚੱਕਰ ਕੰਮ 'ਚ ਜਾਂਦਾ ਬੰਦੇ ਦਾ।
ਠੀਕ ਹੈ।
ਜਦੋਂ ਮੈਂ ਭੱਜਿਆ ਸੀ ਜਾ ਕੇ ਚਾਚੇ ਦੇ ਖੜਿਆ ਮੈਂ, ਉਹਨੂੰ ਤਿੰਨ ਚਾਰ ਆਵਾਜ਼ਾਂ ਕੱਢੀਆਂ ਅਜੀਬ ਜੀਆਂ, ਜਿਹੜੀਆਂ ਆਪਾਂ ਕਦੇ ਸੁਣੀ ਨਹੀਂ ਅੱਜ ਤੱਕ।
ਠੀਕ ਹੈ।
ਉਹ ਆਵਾਜ਼ਾਂ ਇਹੋ ਜਿਹੀਆਂ ਦੀ ਵੀ ਦਿਲ ਕੰਮੇਗਾ ਸੁਣ ਕੇ, ਹੱਥਾਂ ਸਾਡੇ ਡੰਡੇ ਡਿੱਗ ਪਏ ਥੱਲੇ, ਇੰਨੀ ਡਰ ਲੱਗਿਆ।
ਹੂੰ। ਦੋਸਤੋ, ਬਾਈ ਨਾ ਵਾਹਣ ਵਾਹੁੰਦੇ ਫਿਰਦੇ ਸੀ, ਇਹਨਾਂ ਕੋਲੇ ਵੀ ਹੁਣ ਆਪਾਂ ਕਹਦੀਏ ਵੀ ਤੈਂਬੜ ਸੋਟੀ ਬੰਦੇ ਇਹ ਬਾਬਾ ਹੋ ਕੇ ਫੇਰ ਵਾਹਣ ਵਾਹਿਆ।
ਹੋ ਕੇ ਵਾਹਣ ਵਾਹੀ।
ਵਾਹਣ ਵਾਹੀ ਜਾਂਦੇ ਸੀ।
ਬਾਈ ਕੱਲੇ ਆਉਂਦਾ ਸੀ ਕੋਈ ਕੀ ਗੱਲ ਐ ਇੱਥੇ ਕੱਲੇ?
ਕੱਲੇ ਦਾ ਕੋਈ ਫਾਇਦਾ ਵੀ ਨਹੀਂ ਹਨਾ।
ਕੱਲਾ ਬੰਦਾ ਕੀ ਕਰੂ ਰੇ।
ਹੂੰ।
ਵਿੱਚ ਵਿਦਵਾਨ ਵੀ ਬੈਠੇ ਹੋਣਗੇ ਬਹੁਤ।
ਵਿਦਵਾਨ ਬਥੇਰੇ ਨੇ, ਹਾਂ।
ਉਹਨੂੰ ਕਹਿੰਦੇ ਇੱਥੇ ਆ ਜਾਣ, ਦੇਖ ਲੈਣ ਆ ਕੇ ਬਾਈ।
ਹਾਂ, ਆ ਜਾਣ।
ਹਾਲਤ ਆ ਲੋਕਾਂ ਦੀ।
ਵਿਦਵਾਨ ਤਾਂ ਬਾਈ ਹਰੇਕ ਥਾਂ ਤੇ ਹੀ ਹੁੰਦੇ ਨੇ।
ਨਾ ਨਾ, ਕਈ ਹੁੰਦੇ ਨੇ ਜਿਹੜੇ ਲੱਤਾਂ ਡਾਊ ਹੁੰਦੇ ਨੇ।
ਨਹੀਂ, ਹੁਣ ਤੁਸੀਂ ਦੱਸਦੇ ਕਹਿੰਦੇ ਪਰਸੋਂ ਨੂੰ ਚਾਰ ਪਾਉਣਾ ਵੀ ਉੱਤੇ ਪਹੁੰਚ ਜਾਣਾ ਨਾ ਜਿਹੜੇ ਨੇ ਆਉਣਾ।
ਹਾਂ।
ਤਾਂ ਕਹਿੰਦੇ ਆ ਉਹਦੇ ਬਾਈ ਬਹੁਤ ਆਉਣਗੇ, ਵੱਢਣ ਵਾਲੇ, ਝਰੀਆਂ ਮਾਰਨ ਵਾਲੇ ਨਾਲ ਲਵਾ ਦੇਣ।
ਹਾਂ, ਉੱਤੇ ਆਉਣਾ।
ਹਾਂ, ਪਰਸੋਂ ਨੂੰ ਦੋਸਤੋ ਬਾਈ ਕਹਿੰਦਾ ਮੱਕੀ ਵੱਢ ਦੇਣੀ ਆਪਾਂ ਤੇ ਪਰਸੋਂ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉਧਰੋਂ ਹੋ ਜਾਣਾ, ਹੈਨਾ। ਸੋ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ, ਵਿਦਵਾਨਾਂ ਤੱਕ ਵੀ ਪਹੁੰਚਾ ਦਿਓ ਵੀਡੀਓ, ਹਨਾ। ਹਾਂ, ਧੰਨਵਾਦ ਭਾਈ ਤੁਹਾਡਾ ਬਹੁਤ ਬਹੁਤ ਟਾਈਮ ਦੇਣ ਲਈ।